ਇਸ ਵੇਲੇ ਕਾਂਗਰਸ ਪਾਰਟੀ ਦੇ ਵਿੱਚ ਖਾਸਾ ਵਿਵਾਦ ਮੱਚਿਆ ਹੋਇਆ, ਕਾਂਗਰਸ ਪਾਰਟੀ ਦੇ ਅੰਦਰ ਖਾਸਾ ਰੌਲਾ ਪਿਆ ਹੋਇਆ। ਸਾਫ਼ ਕਿਹਾ ਜਾ ਸਕਦਾ ਕਿ ਦਹੀਂ ਜਿਹੜਾ ਰੁੜਿਆ ਪਿਆ ਕਾਂਗਰਸ ਪਾਰਟੀ ਦੇ ਅੰਦਰ, ਖਾਸ ਕਰਕੇ ਉਹ ਇਸ ਕਰਕੇ ਕਿਉਂਕਿ ਇੱਕ ਇਹੋ ਜਿਹਾ ਪਰਿਵਾਰ ਕਾਂਗਰਸ ਪਾਰਟੀ ਨੂੰ ਛੱਡਣ ਦੀ ਫਿਰਾਕ 'ਚ ਹੋ ਸਕਦਾ, ਜਿਹੜਾ ਪਰਿਵਾਰ ਕਾਂਗਰਸ ਪਾਰਟੀ ਨਾਲ ਬੇਹੱਦ ਪੁਰਾਣਾ ਜੁੜਿਆ ਹੋਇਆ, ਬਹੁਤ ਪੁਰਾਣਾ ਜੁੜਿਆ ਹੋਇਆ। ਉਹ ਪਰਿਵਾਰ ਹੋਰ ਕੋਈ ਨਹੀਂ ਸਗੋਂ ਚੌਧਰੀ ਪਰਿਵਾਰ ਹੈ, ਸੰਤੋਖ ਸਿੰਘ ਚੌਧਰੀ ਦਾ ਪਰਿਵਾਰ ਹੈ, ਜਿਹੜਾ ਕਾਂਗਰਸ ਪਾਰਟੀ ਦੇ ਨਾਲ ਬਹੁਤ ਪਹਿਲਾਂ ਤੋਂ ਜੁੜੇ ਹੋਏ ਨੇ। ਔਰ ਸੰਤੋਖ ਸਿੰਘ ਚੌਧਰੀ ਵੀ ਕਾਂਗਰਸ ਪਾਰਟੀ ਦਾ ਖਾਸ ਕਰਕੇ ਜਲੰਧਰ ਸੀਟ ਦਾ ਇੱਕ ਵੱਡਾ ਹਿੱਸਾ ਰਹੇ ਨੇ। ਜਲੰਧਰ ਸੀਟ ਤੋਂ ਦੋ ਵਾਰ ਐਮਪੀ ਰਹੇ ਨੇ। ਹਾਲਾਂਕਿ ਉਹਨਾਂ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੇ ਧਰਮ ਪਤਨੀ ਨੇ ਵੀ ਕੋਸ਼ਿਸ਼ ਕੀਤੀ ਔਰ ਦੂਜੇ ਪਾਸੇ ਉਹਨਾਂ ਦੇ ਬੇਟੇ ਵਿਕਰਮਜੀਤ ਸਿੰਘ ਚੌਧਰੀ ਜਿਹੜੇ ਨੇ ਉਹ ਫਿਲੌਰ ਤੋਂ ਐਮਐਲਏ ਨੇ, ਪਰ ਉਹ ਪਰਿਵਾਰ ਹੁਣ ਕਾਂਗਰਸ ਪਾਰਟੀ ਛੱਡ ਸਕਦਾ ਆ। ਉਸ ਦਾ ਅਸਲ ਤੇ ਮੁੱਖ ਕਾਰਨ ਜਿਹੜਾ ਦੱਸਿਆ ਜਾ ਰਿਹਾ, ਜੇ ਛੱਡਦੇ ਵੀ ਨੇ ਉਹ ਸਿਰਫ ਇਸ ਕਰਕੇ ਕਿਉਂਕਿ ਜਲੰਧਰ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਲਿਆਂਦਾ ਗਿਆ। ਇੱਕ ਵਾਰਤਾਲਾਪ ਵਿਸ਼ੇਸ਼ ਤੌਰ ਦੇ ਉੱਤੇ ਇਸ ਵਿੱਚ ਚੱਲਦਾ ਪਿਆ। ਦੱਸਿਆ ਜਾ ਰਿਹਾ ਹੈ ਕਿ ਕਾਂਗਰਸ ਭਵਨ ਦੇ ਵਿੱਚ ਵਿਵਾਦ ਇਸ ਕਰਕੇ ਹੋਇਆ ਕਿਉਂਕਿ ਜਦੋਂ ਚਰਨਜੀਤ ਸਿੰਘ ਚੰਨੀ ਦੇ ਬਾਰੇ ਚ ਗੱਲਬਾਤ ਚੱਲ ਰਹੀ ਸੀ, ਜਦੋਂ ਚਰਨਜੀਤ ਚਰਨਜੀਤ ਸਿੰਘ ਚੰਨੀ ਨੂੰ ਉਮੀਦਵਾਰ ਬਣਾਉਣ ਬਾਰੇ ਗੱਲ ਚੱਲ ਰਹੀ ਸੀ, ਉਦੋਂ ਮਹਿੰਦਰ ਕੇਪੀ ਜਿਹੜੇ ਜਲੰਧਰ ਦੀ ਸਿਆਸਤ ਦਾ ਪੁਰਾਣਾ ਹਿੱਸਾ ਨੇ, ਚੌਧਰੀ ਸੰਤੋਖ ਸਿੰਘ ਤੋਂ ਪਹਿਲਾਂ ਜਲੰਧਰ ਸੀਟ ਦੇ ਉੱਤੇ ਐਮਪੀ ਦੀ ਸੀਟ ਜਿੱਤ ਚੁੱਕੇ ਮਹਿੰਦਰ ਕੇਪੀ ਨੇ, ਇੱਕ ਮਹਿੰਦਰ ਕੇਪੀ ਦਾ ਕੋਈ ਕਰੀਬੀ ਸਾਥੀ, ਕੋਈ ਵਿਅਕਤੀ ਉੱਥੇ ਮੌਜੂਦ ਰਹਿੰਦਾ ਆ ਜੋ ਕਿ ਸਭ ਕੁਝ ਸੁਣ ਲੈਂਦਾ ਔਰ ਉਸ ਤੋਂ ਬਾਅਦ ਉੱਥੇ ਹੱਥਾਪਾਈ ਸ਼ੁਰੂ ਹੋ ਜਾਂਦੀ ਹੈ। ਉਹ ਪਹਿਲਾ ਐਗਜ਼ਾਮਪਲ ਤਾਂ ਉੱਥੇ ਹੀ ਮਿਲ ਗਿਆ ਸੀ ਕਿ ਚਰਨਜੀਤ ਸਿੰਘ ਚੰਨੀ ਦੇ ਪੰਜਾਬ ਦੇ ਵਿੱਚ ਜਲੰਧਰ ਦੇ ਅੰਦਰ ਖਾਸ ਕਰਕੇ ਆਉਣ ਦੇ ਨਾਲ ਕੀ ਹੋਵੇਗਾ। ਔਰ ਜਲੰਧਰ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੇ ਆਉਣ ਤੋਂ ਬਾਅਦ ਚੌਧਰੀ ਪਰਿਵਾਰ ਨੂੰ ਵੀ ਹੁਣ ਖਾਸੀ ਤਕਲੀਫ ਹੋਈ ਨਜ਼ਰ ਆ ਰਹੀ ਹੈ, ਜਿਸ ਤੋਂ ਬਾਅਦ ਹੁਣ ਇਹ ਚਰਚੇ ਚੱਲਦੇ ਪਏ ਨੇ ਕਿ ਚੌਧਰੀ ਪਰਿਵਾਰ ਹੁਣ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਾ ਸਕਦਾ ਹੈ, ਕਿਉਂਕਿ ਸਾਫ਼ ਤੌਰ ਦੇ ਉੱਤੇ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਬਾਹਰੋਂ ਲਿਆਂਦੇ ਗਏ ਨੇ ਜਲੰਧਰ ਦੇ ਵਿੱਚ। ਜਲੰਧਰ ਦੇ ਨਾਲ ਉਹਨਾਂ ਦਾ ਤਾਲੁਕ ਬੇਸ਼ੱਕ ਹੈਗਾ ਆ, ਪਰ ਚੌਧਰੀ ਪਰਿਵਾਰ ਜਲੰਧਰ ਦੇ ਉੱਤੇ, ਜਲੰਧਰ ਦੀ ਸੀਟ ਦੇ ਉੱਤੇ ਦਾਅਵੇਦਾਰੀ ਠੋਕਦਾ ਆ। ਹੁਣ ਤੱਕ ਚਰਚੇ ਚੱਲਦੇ ਪਏ ਕਿ ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਲੋਕ ਸਭਾ ਇਲੈਕਸ਼ਨ ਲੜਨਗੇ। ਜਲੰਧਰ ਦੇ ਵਿੱਚ ਉਹਨਾਂ ਨੇ ਕਿਹਾ ਕਿ ਕਿਰਾਏ ਦਾ ਮਕਾਨ ਵੀ ਲੈ ਲਿਆ, ਪਰ ਚਰਨਜੀਤ ਸਿੰਘ ਚੰਨੀ ਦੇ ਜਲੰਧਰ ਆਉਣ ਤੋਂ ਬਾਅਦ ਚੌਧਰੀ ਪਰਿਵਾਰ ਨੂੰ ਖਾਸੀ ਤਕਲੀਫ ਹੋ ਗਈ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਚੌਧਰੀ ਪਰਿਵਾਰ ਇਸ ਵੇਲੇ ਪਲਟੀ ਮਾਰਨ ਦੀ ਫਿਰਾਕ ਦੇ ਵਿੱਚ ਹੈ। ਜਾਣਕਾਰੀ ਜਿਹੜੀ ਸਾਹਮਣੇ ਆ ਰਹੀ ਹੈ ਉਸ ਮੁਤਾਬਕ ਕਿਸੇ ਵੇਲੇ ਵੀ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਸਕਦਾ ਚੌਧਰੀ ਪਰਿਵਾਰ ਔਰ ਦਿੱਲੀ ਦੇ ਵਿੱਚ ਫਿਲਹਾਲ ਚੌਧਰੀ ਪਰਿਵਾਰ ਹੈਗਾ ਆ। ਦੱਸਿਆ ਜਾ ਰਿਹਾ ਕਿ ਚੌਧਰੀ ਪਰਿਵਾਰ ਵੱਲੋਂ ਕਿਸੇ ਵੇਲੇ ਵੀ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਜਾ ਸਕਦਾ ਆ ਔਰ ਇਸ ਦਾ ਮੁੱਖ ਕਾਰਨ ਇਹੀ ਹੈ ਕਿ ਚਰਨਜੀਤ ਸਿੰਘ ਚੰਨੀ ਨੂੰ ਉਮੀਦਵਾਰ ਐਲਾਨਿਆ ਗਿਆ। ਚਰਨਜੀਤ ਸਿੰਘ ਚੰਨੀ ਦੀ ਉਮੀਦਵਾਰੀ ਸ਼ਾਇਦ ਕਾਂਗਰਸ ਪਾਰਟੀ ਨੂੰ ਜ਼ਿਆਦਾ ਵਾਜਬ ਲੱਗਦੀ ਪਈ ਹੈ। ਕਾਂਗਰਸ ਪਾਰਟੀ ਸਮਝਦੀ ਹੈ ਕਿ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਚੋਣ ਜਿਤਾ ਸਕਦੇ ਨੇ, ਪਰ ਦੂਜੇ ਪਾਸੇ ਜੇ ਗੱਲ ਕਰੀਏ ਚੌਧਰੀ ਪਰਿਵਾਰ ਦੀ ਤਾਂ ਕਾਂਗਰਸ ਪਾਰਟੀ ਨੇ ਜ਼ਿਮਨੀ ਚੋਣ ਵਿੱਚ ਹੀ ਉਹ ਸਾਰਾ ਕੁਝ ਦੇਖ ਲਿਆ ਸੀ, ਕਿਸ ਤਰ੍ਹਾਂ ਕਾਂਗਰਸ ਪਾਰਟੀ ਨੇ ਪਰਫਾਰਮ ਕੀਤਾ ਔਰ ਕਿਸ ਤਰ੍ਹਾਂ ਦਾ ਉਹਨਾਂ ਦਾ ਪ੍ਰੋਗਰਾਮ ਰਿਹਾ, ਕਿਸ ਤਰ੍ਹਾਂ ਦਾ ਉਹਨਾਂ ਦੀ ਸਿਆਸਤ ਰਹੀ ਹੈ ਸੰਤੋਖ ਸਿੰਘ ਚੌਧਰੀ ਦੇ ਮੌਤ ਤੋਂ ਬਾਅਦ। ਔਰ ਦੂਜੇ ਪਾਸੇ ਹੁਣ ਚਰਨਜੀਤ ਸਿੰਘ ਚੰਨੀ ਸ਼ਾਇਦ ਢੁਕਵੇਂ ਉਮੀਦਵਾਰ ਨਜ਼ਰ ਆ ਰਹੇ ਨੇ ਕਾਂਗਰਸ ਦੀ ਹਾਈਕਮਾਨ ਨੂੰ ਵੀ, ਇਸ ਕਰਕੇ ਉਹਨਾਂ ਨੂੰ ਜਲੰਧਰ ਸੀਟ ਦੇ ਉੱਤੇ ਉਤਾਰਿਆ ਗਿਆ। ਪਰ ਦੂਜੇ ਪਾਸੇ ਜੇ ਗੱਲ ਕਰੀਏ ਚੌਧਰੀ ਪਰਿਵਾਰ ਦੀ, ਚੌਧਰੀ ਪਰਿਵਾਰ ਦੇ ਵੱਲੋਂ ਇਸ ਉੱਤੇ ਸ਼ਾਇਦ ਇਤਰਾਜ਼ ਕੀਤਾ ਜਾ ਰਿਹਾ। ਜਿਵੇਂ ਵਿਕਰਮਜੀਤ ਸਿੰਘ ਚੌਧਰੀ ਦੇ ਪਹਿਲਾਂ ਬਿਆਨ ਸਾਹਮਣੇ ਆਏ ਸੀ ਕਿ ਚਰਨਜੀਤ ਸਿੰਘ ਚੰਨੀ ਨੇ ਨਾ ਤਾਂ ਆਪਣਾ ਹਲਕਾ ਚਮਕੌਰ ਸਾਹਿਬ ਜਿੱਤਿਆ ਸੀ, ਨਾ ਹੀ ਦੂਜੇ ਹਲਕੇ ਤੋਂ ਜਿੱਥੋਂ ਖੜੇ ਹੋਏ ਸੀ ਉਹ ਜਿੱਤ ਹਾਸਲ ਕਰ ਸਕੇ ਸੀ। ਇੱਕ ਹਾਰੇ ਹੋਏ ਲੀਡਰ ਨੂੰ, ਇੱਕ ਹਾਰੇ ਹੋਏ ਸਾਬਕਾ ਮੁੱਖ ਮੰਤਰੀ ਨੂੰ ਕਿਉਂ ਜਲੰਧਰ ਸੀਟ ਤੋਂ ਉਮੀਦਵਾਰ ਐਲਾਨਿਆ ਜਾ ਰਿਹਾ, ਇਹ ਸਵਾਲ ਚੁੱਕਦੇ ਨਜ਼ਰ ਆ ਰਹੇ ਸੀ ਵਿਕਰਮਜੀਤ ਚੌਧਰੀ। ਸਾਫ਼ ਤੌਰ ਦੇ ਉੱਤੇ ਬਗਾਵਤ ਉਸ ਵੇਲੇ ਨਜ਼ਰ ਆਉਣ ਲੱਗੀ ਸੀ, ਪਰ ਕੀ ਇਹ ਬਗਾਵਤ ਹੁਣ ਵੱਡੇ ਪੱਧਰ ਦੇ ਉੱਤੇ ਨਜ਼ਰ ਆਵੇਗੀ, ਇਹ ਸਮਾਂ ਦੱਸੇਗਾ। ਫਿਲਹਾਲ ਚਰਚੇ ਨੇ ਕਿ ਕਿਸੇ ਵੇਲੇ ਵੀ ਆਮ ਆਦਮੀ ਪਾਰਟੀ ਦਾ ਪੱਲਾ ਇਹ ਪਰਿਵਾਰ ਫੜ ਸਕਦਾ ਹੈ।
Subscribe to One India channel and never miss an update.